ਇੱਕ ਮਹੀਨਾ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਪੰਜਾਬ ਪਰਤੇ ਇੱਕ ਨੌਜਵਾਨ ਦੀ ਭਾਖੜਾ ਨਹਿਰ ਦੇ ਵਿੱਚੋਂ ਲਾਸ਼ ਮਿਲਣ ਦੀ ਖਬਰ ਮਿਲੀ ਹੈ ਤੇ ਮਾਮਲਾ ਖਮਾਣੋ ਸ਼ਹਿਰ ਦਾ ਦੱਸਿਆ ਜਾ ਰਿਹਾ ਹੈ, ਜਿੱਥੋਂ ਦੇ ਇੱਕ ਨੌਜਵਾਨ ਦੀ ਲਾਸ਼ ਮਿਲਣ ਦੇ ਨਾਲ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਪਰਿਵਾਰ ਨੇ ਨੌਜਵਾਨ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਤੇਈ ਜੁਲਾਈ ਨੂੰ ਨੌਜਵਾਨ ਬਾਜ਼ਾਰ ਦੇ ਵਿੱਚ ਕੋਈ ਚੀਜ਼ ਲੈਣ ਗਿਆ ਸੀ, ਲੇਕਿਨ ਵਾਪਸ ਨਹੀਂ ਪਰਤਿਆ। ਤਾਂ ਇਸ ਤੋਂ ਬਾਅਦ ਪਰਿਵਾਰ ਵੱਲੋਂ ਨੌਜਵਾਨ ਦੀ ਭਾਲ ਸ਼ੁਰੂ ਕੀਤੀ ਗਈ, ਤਾਂ ਇਸ ਤੋਂ ਬਾਅਦ ਉਸ ਦੀ ਸਕੂਟੀ ਨਹਿਰ ਦੇ ਕਿਨਾਰੇ ਮਿਲੀ, ਤਾਂ ਇਸ ਤੋਂ ਬਾਅਦ ਉਸ ਦੀ ਭਾਲ ਸ਼ੁਰੂ ਕੀਤੀ ਗਈ ਤਾਂ ਖੰਟਮਾਨਪੁਰ ਪਿੰਡ ਦੇ ਕੋਲ ਭਾਖੜਾ ਨਹਿਰ ਦੇ ਵਿੱਚੋਂ ਗੋਤਾਖੋਰਾਂ ਦੀ ਮਦਦ ਦੇ ਨਾਲ ਨੌਜਵਾਨ ਦੀ ਲਾਸ਼ ਨੂੰ ਕੱਢਿਆ ਗਿਆ, ਜਿਸ ਤੋਂ ਬਾਅਦ ਹੁਣ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ।
ਅੱਠ ਵੱਜ ਕੇ ਸਤਾਈ ਮਿੰਟ 'ਤੇ ਗਿਆ ਜੀ ਘਰੋਂ, ਬਾਈ ਤਰੀਕ ਨੂੰ ਜੀ।
ਹਾਂ, ਕਿਹੜੀ ਤਰੀਕ ਨੂੰ? ਬਾਈ ਤਰੀਕ ਨੂੰ, ਅੱਛਾ।
ਹਾਂਜੀ, ਬਸ ਫੇਰ ਨਹੀਂ ਜੀ ਮੁੜ ਕੇ ਵਾਪਸ ਆਇਆ ਜੀ।
ਹੂੰ। ਤੇ ਫਿਰ ਲਾਸ਼ ਕਿੱਥੋਂ ਮਿਲੀ ਆ ਹੁਣ?
ਲਾਸ਼ ਜੀ ਇਹਦੀ ਮਿਲੀ ਹੈ ਸੌਂਡੇ, ਜੱਲਾ ਸੌਂਡਾ ਜਿੱਥੇ ਬੈ ਦੋ।
ਅੱਛਾ, ਕੋਈ ਸੱਟ ਦੇ ਨਿਸ਼ਾਨ ਤਾਂ ਨਹੀਂ ਸੀ?
ਨਾ ਜੀ, ਸੱਟ ਦੇ ਤਾਂ ਹੁਣ ਵੈਸੇ ਕੁਛ ਨਹੀਂ ਲੱਗਦਾ ਹੈਗਾ,
ਅੱਛਾ, ਹੁਣ ਲੱਗਦਾ ਕੀ ਆ ਵੀ ਕਿਹੜੇ ਹਾਲਾਤਾਂ 'ਚ ਉਹਦੀ ਮੌਤ ਹੋਈ ਹੋਊਗੀ? ਤੁਹਾਨੂੰ ਕੋਈ ਸ਼ੰਕਾ, ਕੋਈ ਗੱਲਬਾਤ ਕੋਈ?
ਕੋਈ ਸ਼ੰਕਾ ਨਹੀਂ ਜੀ, ਮਹਾਰਾਜ ਜਾਣਦੇ ਆ ਤਾਂ ਬਸ।
ਅੱਛਾ।
ਸਾਡੇ ਕੋਲੋਂ ਤਾਂ ਬਸ ਸਾਨੂੰ ਇੰਨਾ ਪਤਾ ਵੀ ਬਾਈ ਤਰੀਕ ਨੂੰ ਗਿਆ ਅੱਠ ਵੱਜ ਕੇ ਸਤਾਈ ਮਿੰਟ 'ਤੇ।
ਘਰੋਂ ਕੀ ਕਹਿ ਕੇ ਗਿਆ ਸੀ?
ਬਸ ਜੀ ਮੈਂ ਹੁਣੇ ਬਾਜ਼ਾਰ ਜਾ ਕੇ ਆਇਆ ਜੀ, ਨੌ ਵੱਜ ਕੇ ਸੈਂਤੀ ਮਿੰਟ ਤੱਕ ਆਪਣੇ ਮਾਮਾ ਜੀ ਨਾਲ ਗੱਲ ਕਰੀ ਹੈ ਅਤੇ ਬਸ ਉਹਦੇ ਬਾਅਦ ਫੋਨ ਬੰਦ ਹੋ ਗਿਆ।
ਅੱਛਾ। ਹਾਂਜੀ। ਹਾਂਜੀ।
ਲੱਭਦੇ ਰਹੇ, ਪਹਿਲਾਂ ਪਰੇ ਉਰੇ ਲੱਭਦੇ ਰਹੇ, ਫਿਰ ਉੱਥੇ ਦੇਖੀ ਸਕੂਟਰੀ ਮਿਲੀ,
ਸਕੂਟਰੀ ਕਿੱਥੋਂ ਮਿਲੀ ਸੀ ਫਿਰ?
ਇਹ ਖੰਟਮਾਨਪੁਰ ਨਹਿਰ 'ਤੇ ਜੀ।
ਅੱਛਾ।
ਬਸ ਫਿਰ ਉੱਦਣ ਦੇ ਪਰੇ ਉਰੇ ਵੀ ਦੇਖਦੇ ਰਹੇ, ਨਹਿਰਾਂ ਵੀ ਚੈੱਕ ਕਰਦੇ ਰਹੇ ਜੀ।
ਹੂੰ ਹੂੰ।
ਫਿਰ ਕੱਲ੍ਹ ਸ਼ਾਮ ਨੂੰ ਮਿਲੀ ਆ ਜੀ ਇਹ।
ਹਾਂ, ਤੁਹਾਡਾ ਕੀ ਲੱਗਦਾ ਸੀ ਇਹ?
ਮੇਰਾ ਭਤੀਜਾ ਸੀਗਾ ਜੀ।
Jagbani ਟੀਵੀ ਲਈ ਜਗਜੀਤ ਜਟਾਣਾ ਦੀ ਰਿਪੋਰਟ।